ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ, ਏਜ਼ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ। ਹੱਕ ਰਾ ਗੰਜੂਰ ਗੁਰੂ ਗੋਬਿੰਦ ਸਿੰਘ, ਜੁਮਲਾ ਫੈਜ਼ ਨੂਰ ਗੁਰੂ ਗੋਬਿੰਦ ਸਿੰਘ। ਹੱਕ ਹੱਕ ਆਗਾਹ ਗੁਰੂ ਗੋਬਿੰਦ ਸਿੰਘ, ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ। ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕੱਟ ਮਰੈ, ਕਬਹੂ ਨਾ ਛਾਡੈ ਖੇਤ। ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨੈ ਘਾਉ। ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਣ ਕੋ ਦਾਉ। ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੂੰ ਤਾਂ ਹਰ ਕੈ ਦੁਆਰ। ਮਤ ਹਰ ਪੁੱਛੈ ਕੌਣ ਹੈ, ਪਰਾ ਹਮਾਰੇ ਬਾਰ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇ ਕੇ ਅੱਜ ਦਾ ਦਿਨ 7 ਪੋਹ ਚੜ੍ਹਿਆ ਤੇ ਸੰਗਤਾਂ ਨੂੰ ਹੁਕਮ ਕਰ ਦਿੱਤਾ ਵੀ ਪਹਿਲਾਂ ਆਸਾ ਦੀ ਵਾਰ ਦਾ ਕੀਰਤਨ ਹੋਏਗਾ, ਅਗਲਾ ਜੋ ਪ੍ਰੋਗਰਾਮ ਹੈ ਉਹ ਬਾਅਦ ਵਿੱਚ ਉਲੀਕਿਆ ਜਾਏਗਾ। 6 ਪੋਹ ਦੀ ਰਾਤ ਬੀਤੀ, ਸਾਹਿਬਜ਼ਾਦਾ ਅਜੀਤ ਸਿੰਘ ਨੂੰ ਜੀਵਨ ਸਿੰਘ ਰੰਗਰੇਟੇ ਨਾਲ ਗੁਰੂ ਜੀ ਵੱਲ ਤੋਰ ਕੇ ਭਾਈ ਉਦੇ ਸਿੰਘ ਨਿਸ਼ਚਿੰਤ ਹੋ ਗਏ। ਹੁਣ ਡਟ ਕੇ ਮੁਗਲਾਂ ਦੇ ਪਹਾੜੀਆਂ ਨਾਲ ਲੋਹਾ ਲੈਣ ਲੱਗੇ। ਭਾਈ ਸਾਹਿਬ ਨੇ ਵੈਰੀਆਂ ਦਾ ਧਿਆਨ ਸਤਿਗੁਰਾਂ ਵੱਲੋਂ ਹਟਾਉਣ ਲਈ ਸਾਹਿਬਾਂ ਵਾਂਗ ਉੱਚਾ ਦਸਤਾਰਾ ਸਜਾਇਆ ਹੋਇਆ ਸੀ। ਉਹਨੂੰ ਵੇਖ ਕੇ ਪਹਾੜੀਆਂ ਨੇ ਸਮਝਿਆ ਕਿ ਇਹੀ ਗੁਰੂ ਗੋਬਿੰਦ ਸਿੰਘ ਨੇ। ਉਹਨਾਂ ਨੇ ਮੁਗਲ ਸੂਬੇਦਾਰਾਂ ਨੂੰ ਵੀ ਇਹੀ ਦੱਸ ਦਿੱਤਾ ਕਿ ਸਾਰੇ ਗੁਰੂ ਨੂੰ ਫੜਨ ਜਾਂ ਮਾਰ ਦੇਣ ਲਈ ਵੱਡੇ ਜੋਸ਼ ਨਾਲ ਲੜਨ ਲੱਗੇ। ਉਹਨਾਂ ਨੇ ਭਾਈ ਉਦੇ ਸਿੰਘ ਤੇ ਉਹਨਾਂ ਦੇ ਸਾਥੀ ਸਿੰਘਾਂ ਨੂੰ ਚਾਰੇ ਪਾਸੇ ਤੋਂ ਘੇਰ ਲਿਆ। ਬੰਦੂਕਾਂ ਤੇ ਤੀਰਾਂ ਤੇ ਨੇਜਿਆਂ ਨਾਲ ਉਮਲ ਉਮਲ ਕੇ ਉਹਨਾਂ ਤੇ ਵਾਰ ਕਰਨ ਲੱਗੇ। ਸਿੰਘ ਵੀ ਨਿਸ਼ਚਾ ਕਰ ਚੁੱਕੇ ਸਨ ਕਿ ਸਤਿਗੁਰੂ ਨੂੰ ਸੁਰੱਖਿਅਤ ਜਗ੍ਹਾ ਤੇ ਪਹੁੰਚ ਜਾਣ ਦਾ ਸਮਾਂ ਦੇਣ ਲਈ ਅਸਾਂ ਇੱਥੇ ਹੀ ਸ਼ਹੀਦੀਆਂ ਪਾਉਣੀਆਂ ਹਨ। ਦੁਸ਼ਮਣ ਦੀ ਕੋਸ਼ਿਸ਼ ਇਹ ਸੀ ਕਿ ਭਾਈ ਉਦੇ ਸਿੰਘ ਨੂੰ, ਜਿਨ੍ਹਾਂ ਨੂੰ ਉਹ ਗੁਰੂ ਗੋਬਿੰਦ ਸਿੰਘ ਸਮਝ ਰਹੇ ਨੇ, ਜਿਉਂਦਿਆਂ ਹੀ ਫੜ ਲਿਆ ਜਾਵੇ। ਇਸ ਕੋਸ਼ਿਸ਼ ਸਦਕਾ ਉਹ ਭਾਈ ਸਾਹਿਬ ਵੱਲ ਸਾਵਧਾਨੀ ਨਾਲ ਤੀਰ ਛੱਡਦੇ ਜਾਂ ਬੰਦੂਕ ਦਾਗਦੇ ਸਨ। ਭਾਈ ਉਦੇ ਸਿੰਘ ਦੁਸ਼ਮਣਾਂ ਦੀ ਇਸ ਕਮਜ਼ੋਰੀ ਦੀ ਚਾਲ ਦਾ ਖੂਬ ਫਾਇਦਾ ਉਠਾ ਰਹੇ ਸਨ। ਉਹਨਾਂ ਨੇ ਆਪਣੇ ਤੀਰਾਂ ਨਾਲ ਅਣਗਿਣਤ ਵੈਰੀਆਂ ਨੂੰ ਧਰਤੀ ਤੇ ਸੁਆ ਦਿੱਤਾ। ਤਦ ਇੱਕ ਸੈਨਾਪਤੀ ਨੇ ਗੁੱਸਾ ਖਾ ਕੇ ਭਾਈ ਸਾਹਿਬ ਵੱਲ ਨਿਸ਼ਾਨਾ ਬੰਨ੍ਹ ਕੇ ਗੋਲੀਆਂ ਦੀ ਵਾਛੜ ਕੀਤੀ। ਇਸ ਨਾਲ ਭਾਈ ਉਦੇ ਸਿੰਘ ਜੀ ਸਤਿਗੁਰਾਂ ਦਾ ਚਰਨਾਂ ਦਾ ਧਿਆਨ ਕਰਦੇ ਹੋਏ ਗੁਰਪੁਰੀ ਨੂੰ ਸਿਧਾਰ ਗਏ। ਆਪਣੇ ਸਾਥੀਆਂ ਵਿੱਚੋਂ ਉਹ ਆਖਰੀ ਯੋਧੇ ਸਨ। ਉਹਨਾਂ ਨੂੰ ਡਿੱਗਦਿਆਂ ਵੇਖ ਕੇ ਦੁਸ਼ਮਣ ਖੁਸ਼ੀ ਦੇ ਨਾਅਰੇ ਮਾਰਨ ਲੱਗੇ ਕਿ ਗੁਰੂ ਨੂੰ ਮਾਰ ਲਿਆ, ਗੁਰੂ ਨੂੰ ਮਾਰ ਲਿਆ, ਗੁਰੂ ਨੂੰ ਮਾਰ ਲਿਆ। ਸਾਰੇ ਸੂਬੇ ਤੇ ਪਹਾੜੀ ਰਾਜੇ ਭਾਈ ਉਦੇ ਸਿੰਘ ਦੇ ਮ੍ਰਿਤਕ ਸਰੀਰ ਕੋਲ ਇਕੱਠੇ ਹੋ ਗਏ। ਇੱਕ ਦੂਜੇ ਨੂੰ ਵਧਾਈਆਂ ਦੇਣ ਲੱਗੇ ਕਿ ਅੱਜ ਅਸੀਂ ਆਪਣੇ ਬਲ ਨਾਲ ਉਸ ਗੁਰੂ ਨੂੰ ਮਾਰ ਲਿਆ ਜਿਹਨੇ ਮਹਾਂ ਸ਼ਕਤੀ ਨੂੰ ਸਾਧ ਕੇ ਵਸ ਕੀਤਾ ਹੋਇਆ ਸੀ ਤੇ ਆਪਣੇ ਆਪ ਨੂੰ ਅਜਿੱਤ ਅਖਵਾਉਂਦਾ ਸੀ। ਪਰ ਉਹਨਾਂ ਦੀ ਖੁਸ਼ੀ ਬਹੁਤਾ ਚਿਰ ਕਾਇਮ ਨਾ ਰਹੀ। ਭੀਮ ਚੰਦ ਦੇ ਮੰਤਰੀ ਪੰਮੇ ਨੇ ਛੇਤੀ ਹੀ ਭਾਈ ਉਦੇ ਸਿੰਘ ਦੀ ਪਛਾਣ ਕਰ ਲਈ। ਦੱਸਿਆ ਕਿ ਗੁਰੂ ਗੋਬਿੰਦ ਸਿੰਘ ਨਹੀਂ, ਉਹਨਾਂ ਦਾ ਇੱਕ ਵਫਾਦਾਰ ਸਿੰਘ ਉਦੇ ਸਿੰਘ। ਇਹ ਜਾਣ ਕੇ ਸਾਰੇ ਬੜੇ ਸ਼ਰਮਿੰਦੇ ਤੇ ਨਿਰਾਸ਼ ਹੋਏ। ਇਸ ਵੇਲੇ ਖਵਾਜਾ ਮਰਦੂਦ ਤੇ ਵਜੀਦ ਖਾਨ ਦੇ ਹੁਕਮ ਤੇ ਮੁੜ ਗੁਰੂ ਜੀ ਦਾ ਪਿੱਛਾ ਸ਼ੁਰੂ ਹੋਇਆ। ਭਾਈ ਜੀਵਨ ਸਿੰਘ ਰੰਗਰੇਟੇ ਨੇ ਗੁਰੂ ਜੀ ਦੀ ਆਗਿਆ ਅਨੁਸਾਰ ਸਾਹਿਬਜ਼ਾਦਾ ਅਜੀਤ ਸਿੰਘ ਨੂੰ ਰਣ ਦੇ ਘਮਸਾਨ ਵਿੱਚੋਂ ਕੱਢ ਕੇ ਸਤਿਗੁਰਾਂ ਵੱਲ ਤੋਰਿਆ। ਵੈਰੀ ਦਲ ਨੂੰ ਉਹਨਾਂ ਦਾ ਪਿੱਛਾ ਕਰਨ ਤੋਂ ਰੋਕਣ ਲਈ ਆਪ ਆਪਣੇ ਸਾਥੀ ਸਿੰਘਾਂ ਨਾਲ ਵੈਰੀ ਨਾਲ ਲੜਨ ਲੱਗੇ। ਵੈਰੀ ਦਲ ਦਾ ਦਬਾਅ ਬਹੁਤ ਪੈ ਰਿਹਾ ਸੀ, ਕਿਉਂਕਿ ਉਹ ਭਾਰੀ ਸੰਖਿਆ ਵਿੱਚ ਸੀ। ਭਾਈ ਜੀਵਨ ਸਿੰਘ ਉਹਨਾਂ ਨਾਲ ਲੜਦੇ ਹੋਏ ਪੈਰ ਪੈਰ ਪਿੱਛੇ ਹਟਦੇ ਗਏ। ਅਖੀਰ ਸਰਸਾ ਨਦੀ ਦੇ ਤੱਟ ਤੇ ਆ ਗਏ। ਦੁਸ਼ਮਣਾਂ ਦੇ ਜ਼ੋਰ ਵੇਖ ਕੇ ਕਈ ਸਿੰਘ ਨਦੀ ਵਿੱਚ ਕੁੱਦ ਪਏ। ਨਦੀ ਉਸ ਸਮੇਂ ਵਰਖਾ ਦੇ ਕਾਰਨ ਜ਼ੋਰਾਂ ਵਿੱਚ ਸੀ, ਜਿਸ ਕਰਕੇ ਬਹੁਤ ਸਾਰੇ ਸਿੰਘ ਜੋ ਤਰਨਾ ਨਹੀਂ ਜਾਣਦੇ ਸਨ, ਉਹਨਾਂ ਦੇ ਤੇਜ਼ ਵਹਾਅ ਦੇ ਨਾਲ ਰੁੜ੍ਹ ਗਏ ਅਤੇ ਕੁਝ ਸਾਹਿਬਜ਼ਾਦਾ ਜੀ ਨਾਲ ਪਾਰ ਨਿਕਲ ਗਏ। ਭਾਈ ਜੀਵਨ ਸਿੰਘ ਦੁਸ਼ਮਣਾਂ ਨੂੰ ਨਦੀ ਵੱਲ ਵਧਣ ਤੋਂ ਰੋਕਣ ਲਈ ਸਾਥੀ ਸਿੰਘਾਂ ਨਾਲ ਬੜੀ ਸੂਰਬੀਰਤਾ ਨਾਲ ਲੜਦੇ ਗਏ। ਅਸੰਖ ਵੈਰੀਆਂ ਨੂੰ ਜਮਲੋਕ ਪਹੁੰਚਾ ਕੇ ਅੰਤ ਸ਼ਹੀਦ ਹੋ ਗਏ। ਇਹ 6 ਪੋਹ ਦੀ ਰਾਤ ਨੂੰ ਸਾਰਾ ਵਰਤਾਂਤ ਹੋਇਆ। ਭਾਈ ਉਦੇ ਸਿੰਘ, ਭਾਈ ਜੀਵਨ ਸਿੰਘ, ਭਾਈ ਜੈਤਾ ਜੀ ਅਤੇ ਹੋਰ ਅਨੇਕਾਂ ਸਿੰਘ ਨਦੀ ਦੇ ਵਿੱਚ ਵੀ ਰੁੜ੍ਹ ਗਏ, ਸ਼ਹੀਦੀਆਂ ਪ੍ਰਾਪਤ ਕਰ ਗਏ। ਸਾਹਿਬਜ਼ਾਦਾ ਅਜੀਤ ਸਿੰਘ ਜੀ ਦਰਿਆ ਪਾਰ ਕਰਕੇ ਸਤਿਗੁਰਾਂ ਪਾਸ ਪਹੁੰਚ ਗਏ। ਭਾਈ ਉਦੇ ਸਿੰਘ ਤੇ ਜੀਵਨ ਸਿੰਘ ਰੰਗਰੇਟੇ ਦੀ ਸ਼ਹੀਦੀ ਤੇ ਕੁਝ ਸਿੰਘਾਂ ਦੇ ਨਦੀ ਵਿੱਚ ਰੁੜ੍ਹ ਜਾਣ ਦਾ ਸਾਰਾ ਵਰਤਾਂਤ ਸਤਿਗੁਰਾਂ ਨੂੰ ਸੁਣਾਇਆ। ਬੇਨਤੀ ਕੀਤੀ ਕਿ ਤੁਰਕਾਂ ਦਾ ਭਾਰਾ ਦਲ ਪਿੱਛਾ ਕਰਦਾ ਹੋਇਆ ਇੱਧਰ ਆ ਰਿਹਾ, ਇਸ ਲਈ ਜਲਦੀ ਹੀ ਇੱਥੋਂ ਨਿਕਲ ਜਾਣਾ ਚਾਹੀਦਾ ਹੈ। ਸਾਹਿਬ ਜੀ ਨੇ ਸਿੰਘਾਂ ਦੀ ਨਦੀ ਵਿੱਚ ਵਹਿ ਜਾਣ ਦੀ ਗੱਲ ਸੁਣ ਕੇ ਗੰਭੀਰ ਹੋ ਗਏ ਤੇ ਆਖਿਆ ਵੀ ਇਹ ਨਦੀ ਗੁਰੂ ਕੀ ਮਾਰੀ ਹੈ, ਇਹਨੂੰ ਪਾਣੀ ਦੀ ਸਦਾ ਘਾਟ ਰਹੇਗੀ। ਇੱਥੇ ਪਤਾ ਲੱਗਾ ਕਿ ਮਾਤਾ ਗੁਜਰੀ ਜੀ ਅਤੇ ਗੁਰੂ ਪਰਿਵਾਰ ਨਾਲ ਜਾਣ ਵਾਲੇ ਸਿੰਘਾਂ ਦੀ ਵਹੀਰ ਨਾਲ ਅੱਗੇ ਜਾ ਰਹੇ ਨੇ। ਆਪ ਜੀ ਨੇ ਦਿੱਲੀ ਦੇ ਉਸ ਸਿੱਖ ਨੂੰ ਜਿਹਨੇ ਸੂਚਨਾ ਦਿੱਤੀ ਕਿ ਸੇਵਾ ਪੁੱਛਣ ਦੇ ਆਗਿਆ ਕੀਤੀ ਕਿ ਤੁਸੀਂ ਅੱਗੇ ਜਾ ਕੇ ਵਹੀਰ ਨੂੰ ਮਿਲੋ, ਉਹਦੇ ਨਾਲ ਜਿਹੜੇ ਦੋ ਡੋਲੇ ਹਨ ਉਹਨਾਂ ਨੂੰ ਆਪਣੇ ਨਾਲ ਰੋਪੜ ਲੈ ਕੇ ਜਾਓ, ਉੱਥੇ ਡੇਰਾ ਕਰੋ, ਅਸੀਂ ਵੀ ਉੱਥੇ ਪਹੁੰਚ ਰਹੇ ਹਾਂ। ਸਿੱਖ ਆਗਿਆ ਪਾ ਕੇ ਛੇਤੀ ਨਾਲ ਅਗਾਂਹ ਨਿਕਲ ਗਿਆ, ਦੋਵਾਂ ਮਹਿਲਾਂ ਨੂੰ ਮਿਲਿਆ, ਉਹਨਾਂ ਨੂੰ ਸਤਿਗੁਰਾਂ ਦੀ ਆਗਿਆ ਦੱਸੀ। ਫੇਰ ਉਹ ਦੋਵਾਂ ਮਾਤਾ ਜੀਆਂ ਨੂੰ ਰੋਪੜ ਲੈ ਗਿਆ, ਆਪਣੇ ਸੰਬੰਧੀ ਦੇ ਘਰ ਸਨਮਾਨ ਨਾਲ ਠਹਿਰਾਇਆ। ਇੱਕ ਰਾਤ ਰੋਪੜ ਵਿਸਰਾਮ ਕਰਕੇ ਉਸ ਸਿੱਖ ਨੇ ਸਵੇਰੇ ਬੈਲ ਗੱਡੀ ਤਿਆਰ ਕਰਵਾਈ, ਦੋਵਾਂ ਮਹਿਲਾਂ ਨੂੰ ਸਵਾਰ ਕਰਕੇ ਦਿੱਲੀ ਵੱਲ ਚਾਲੇ ਪਾ ਦਿੱਤੇ। ਉੱਥੇ ਪਹੁੰਚ ਕੇ ਉਹਨਾਂ ਨੇ ਮਹਿਲਾਂ ਨੂੰ ਆਪਣੇ ਘਰ ਲੈ ਆਂਦਾ। ਅਨੰਦਪੁਰ ਤੋਂ ਨਿਕਲ ਗਏ ਸਿੱਖ ਇੱਕ ਦੂਜੇ ਤੋਂ ਨਿਖੜਦੇ ਵਿਛੜਦੇ ਚਲੇ ਗਏ। ਮਾਤਾ ਗੁਜਰੀ ਜੀ, ਛੋਟੇ ਸਾਹਿਬਜ਼ਾਦੇ ਅਤੇ ਗੁਰੂ ਸਾਹਿਬ ਦੇ ਦੋਵੇਂ ਮਹਿਲ ਸਭ ਤੋਂ ਅਗਲੀ ਵਹੀਰ ਵਿੱਚ ਜਾ ਰਹੇ ਸਨ। ਦੋਨੋਂ ਮਹਿਲ ਦਿੱਲੀ ਦੇ ਸਿੱਖ ਨਾਲ ਪਹਿਲਾਂ ਰੋਪੜ, ਫਿਰ ਦਿੱਲੀ ਨੂੰ ਨਿਕਲ ਗਏ। ਮਾਤਾ ਗੁਜਰੀ ਜੀ ਦੋਵਾਂ ਪੋਤਰਿਆਂ ਨਾਲ ਇੱਕ ਰੱਥ ਵਿੱਚ ਕਿਸੇ ਹੋਰ ਦਿਸ਼ਾ ਵੱਲ ਨਿਕਲ ਗਏ। ਉਹਨਾਂ ਦਾ ਪੁਰਾਣਾ ਸੇਵਕ ਗੰਗੂ ਬ੍ਰਾਹਮਣ ਉਹਨਾਂ ਨੂੰ ਆਪਣੇ ਪਿੰਡ ਖੇੜੀ ਲੈ ਗਿਆ। ਸਤਿਗੁਰੂ ਜੀ ਦੋਵਾਂ ਵੱਡੇ ਸਾਹਿਬਜ਼ਾਦਿਆਂ ਅਜੀਤ ਸਿੰਘ, ਜੁਝਾਰ ਸਿੰਘ ਦੇ ਨਾਲ ਰੋਪੜ ਵੱਲ ਵਧ ਰਹੇ ਸਨ। ਬਾਕੀ ਦੇ ਸਿੰਘ ਭਾਈ ਆਲਮ ਸਿੰਘ ਦੇ ਨਾਲ ਪਿੱਛੇ ਠਹਿਰ ਗਏ, ਤਾਂ ਜੋ ਮਗਰ ਆ ਰਹੇ ਵੈਰੀ ਦਲ ਨੂੰ ਜੰਗ ਵਿੱਚ ਰੁਝਾ ਕੇ ਰੋਕ ਲੈਣ ਤੇ ਸਤਿਗੁਰੂ ਜੀ ਦੂਰ ਨਿਕਲ ਜਾਣ। ਇਸ ਪ੍ਰਕਾਰ ਸਾਰੇ ਇੱਕ ਦੂਜੇ ਤੋਂ ਨਿਖੜ ਗਏ। ਸਤਿਗੁਰੂ ਪਾਤਸ਼ਾਹ ਜੀ ਕੁਝ ਸਿੰਘਾਂ ਸਮੇਤ ਚਮਕੌਰ ਸਾਹਿਬ ਵੱਲ ਸਤਿਗੁਰਾਂ ਨੇ ਚਾਲੇ ਪਾ ਦਿੱਤੇ। ਇਹ ਸਾਰਾ ਵਰਤਾਂਤ 7 ਪੋਹ ਨੂੰ ਅੰਮ੍ਰਿਤ ਵੇਲੇ ਹੋਇਆ। ਸਤਿਗੁਰਾਂ ਨੇ ਆਸਾ ਦੀ ਵਾਰ ਦੇ ਕੀਰਤਨ ਕੀਤੇ ਤੇ ਉਸ ਤੋਂ ਬਾਅਦ ਚਮਕੌਰ ਸਾਹਿਬ ਵੱਲ ਚਾਲੇ ਪਾ ਤੇ। ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੇ ਰਾਤ ਜਿਹੜੀ ਹੈ ਉਹ ਕੁੰਮੇ ਮਾਸ਼ਕੀ ਦੇ ਘਰ ਕੱਟੀ ਹੈ। ਉਸ ਤੋਂ ਬਾਅਦ ਉਹਨਾਂ ਦਾ ਰਸੋਈਆ ਗੰਗੂ ਬ੍ਰਾਹਮਣ ਉਹਨਾਂ ਨੂੰ ਆਪਣੇ ਘਰ ਪਿੰਡ ਖੇੜੀ ਵੱਲ ਲੈ ਗਿਆ। ਹੁਣ ਸਤਿਗੁਰੂ ਜੀ ਚਮਕੌਰ ਪਹੁੰਚ ਗਏ। ਪਿੰਡ ਦੇ ਬਾਹਰ ਇੱਕ ਡੇਰਾ ਕੀਤਾ। ਤੀਰ, ਬੰਦੂਕਾਂ ਆਦਿ ਸ਼ਸਤਰ ਖੱਚਰਾਂ ਉੱਪਰ ਲੱਦੇ ਹੋਏ ਸਨ। ਗੁਰੂ ਜੀ ਘੋੜੇ ਤੋਂ ਉਤਰ ਕੇ ਇੱਕ ਸੰਘਣੇ ਬਿਰਛ ਹੇਠਾਂ ਵਿਸਰਾਮ ਕਰਨ ਲਈ ਲੇਟ ਗਏ। ਸਿੰਘ ਆਪ ਜੀ ਦੇ ਚਫੇਰੇ ਸਾਵਧਾਨ ਹੋ ਕੇ ਬੈਠ ਗਏ। ਗੁਰੂ ਜੀ ਦਾ ਚਮਕੌਰ ਵੱਲ ਜਾਣਾ ਸੁਣ ਕੇ ਰਸਤੇ ਵਿੱਚ ਵਿਛੜ ਗਏ ਕਈ ਸਿੰਘ ਹੌਲੀ ਹੌਲੀ ਉੱਥੇ ਪਹੁੰਚ ਗਏ। ਇਸ ਸਮੇਂ ਆਪ ਜੀ ਦੇ ਪਾਸ 40 ਸਿੰਘ ਇਕੱਠੇ ਹੋ ਗਏ। ਸਤਿਗੁਰਾਂ ਨੇ ਆਗਿਆ ਕੀਤੀ ਕਿ ਪਿੰਡ ਵਿੱਚ ਜੋ ਉੱਚੀ ਹਵੇਲੀ ਹੈ, ਉਹਦੇ ਮਾਲਕ ਨੂੰ ਸਾਡੇ ਕੋਲ ਬੁਲਾ ਕੇ ਲਿਆਓ। ਅਸੀਂ ਉਸ ਪਾਸੋਂ ਹਵੇਲੀ ਲੈਣ ਵਾਸਤੇ ਗੱਲਬਾਤ ਕਰਦੇ ਹਾਂ। ਸਤਿਗੁਰਾਂ ਦਾ ਹੁਕਮ ਹਵੇਲੀ ਦੇ ਮਾਲਕ ਪਾਸ ਜਾ ਕੇ ਸੁਣਾਇਆ। ਪੰਜ ਸਿੰਘ ਗਏ ਨੇ। ਹਵੇਲੀ ਦਾ ਮਾਲਕ ਜ਼ਿਮੀਂਦਾਰ, ਪਿੰਡ ਦਾ ਨੰਬਰਦਾਰ ਵੀ ਸੀ। ਸਤਿਗੁਰਾਂ ਦਾ ਹੁਕਮ ਸੁਣ ਕੇ ਆਨ ਹਾਜ਼ਰ ਹੋਇਆ।
ਸਾਹਿਬ ਜੀ ਆਂਹਦੇ, ਚੌਧਰੀ ਜੀ, ਸਾਨੂੰ ਤੁਹਾਡੀ ਗੜ੍ਹੀ ਮੁਗਲਾਂ ਨਾਲ ਯੁੱਧ ਕਰਨ ਲਈ ਚਾਹੀਦੀ, ਉਹ ਸਾਨੂੰ ਦੇ ਦਿਓ। ਨੰਬਰਦਾਰ ਇਹ ਗੱਲ ਸੁਣ ਕੇ ਘਬਰਾ ਗਿਆ, ਹੱਥ ਜੋੜ ਕੇ ਕਹਿਣ ਲੱਗਾ, ਉਹ ਗੜ੍ਹੀ ਨਹੀਂ, ਉਹ ਤਾਂ ਸਾਡਾ ਘਰ ਹੈ ਜਿੱਥੇ ਅਸੀਂ ਤਿੰਨੇ ਭਰਾ ਰਹਿੰਦੇ ਹਾਂ। ਉਹ ਕੱਚੀ ਹਵੇਲੀ ਆਪਦੇ ਕਿਸੇ ਕੰਮ ਦੀ ਨਹੀਂ, ਉਸ ਵਿੱਚ ਮੋਰਚੇ ਬਣਾਉਣ ਦੀ ਕੋਈ ਜਗ੍ਹਾ ਨਹੀਂ ਹੈ। ਸਤਿਗੁਰੂ ਜੀ ਉਸ ਆਦਮੀ ਦੇ ਟਾਲ ਮਟੋਲ ਨੂੰ ਸਮਝ ਗਏ ਕਿ ਸ਼ਾਹੀ ਫੌਜਾਂ ਤੋਂ ਡਰਦਾ ਮਾਰਾ ਜਗ੍ਹਾ ਦੇਣ ਤੋਂ ਘਬਰਾ ਰਿਹਾ ਹੈ। ਪਰ ਇਸ ਸਮੇਂ ਵੈਰੀ ਦਲ ਦਾ ਮੁਕਾਬਲਾ ਕਰਨ ਲਈ ਆਪ ਜੀ ਨੂੰ ਕਿਸੇ ਟਿਕਾਣੇ ਦੀ ਸਖਤ ਲੋੜ ਸੀ। ਇਸ ਲਈ ਆਪ ਜੀ ਨੇ ਸਿੰਘਾਂ ਨੂੰ ਹੁਕਮ ਦਿੱਤਾ, ਇਸ ਆਦਮੀ ਦੀਆਂ ਮੁਸ਼ਕਾਂ ਬੰਨ੍ਹ ਲਓ, ਇਹਨੂੰ ਇੱਥੇ ਹੀ ਰੱਖੋ। ਆਪ ਸਤਿਗੁਰ ਜੀ ਘੋੜੇ ਤੇ ਸਵਾਰ ਹੋ ਕੇ ਕੁਝ ਸਿੰਘਾਂ ਨਾਲ ਪਿੰਡ ਨੂੰ ਚਲੇ ਗਏ। ਜ਼ਿਮੀਂਦਾਰ ਦੀ ਹਵੇਲੀ ਦੇ ਕੋਲ ਆਪ ਜੀ ਨੂੰ ਇੱਕ ਮਾੜੂਆ ਜਿਹਾ ਆਦਮੀ ਮਿਲਿਆ। ਸਤਿਗੁਰਾਂ ਨੇ ਉਸ ਪਾਸੋਂ ਹਵੇਲੀ ਅੰਦਰ ਬਣੀ ਹੋਈ ਗੜ੍ਹੀ ਦਾ ਰਾਹ ਪੁੱਛਿਆ। ਉਹ ਹੱਥ ਜੋੜ ਕੇ ਕਹਿਣ ਲੱਗਾ, ਮਹਾਰਾਜ ਜੀ, ਇਸ ਹਵੇਲੀ ਵਿੱਚ ਮੇਰੀ ਵੀ ਪੱਤੀ ਆ, ਪਰ ਮੈਨੂੰ ਮਾੜਾ ਤੇ ਕਮਜ਼ੋਰ ਸਮਝ ਕੇ ਮੇਰੇ ਭਰਾਵਾਂ ਨੇ ਮੇਰਾ ਹਿੱਸਾ ਮਾਰ ਲਿਆ, ਸਾਰੀ ਹਵੇਲੀ ਤੇ ਕਬਜ਼ਾ ਕਰ ਲਿਆ। ਮੈਂ ਹਵੇਲੀ ਦੇ ਨਾਲ ਛੋਟੀ ਜਿਹੀ ਕੋਠੜੀ ਵਿੱਚ ਰਹਿੰਦਾ, ਉਸ ਵਿੱਚ ਹਵੇਲੀ ਦੇ ਅੰਦਰ ਜਾਣ ਲਈ ਛੋਟਾ ਜਿਹਾ ਬੂਹਾ ਬਣਿਆ ਹੋਇਆ। ਆਪ ਮੇਰੇ ਨਾਲ ਚੱਲੋ, ਮੈਂ ਉਸੇ ਬੂਹੇ ਥਾਣੀ ਆਪ ਜੀ ਨੂੰ ਹਵੇਲੀ ਦੇ ਅੰਦਰ ਵਾੜ ਦਿੰਨਾ। ਫਿਰ ਸੱਤ ਪੋਹ ਦੀ ਸ਼ਾਮ ਹੋ ਗਈ ਹੈ। ਮਹਾਰਾਜ ਜੀ ਚਮਕੌਰ ਦੀ ਗੜ੍ਹੀ ਦੇ ਅੰਦਰ ਸਿੰਘਾਂ ਸਮੇਤ ਜਾ ਪਹੁੰਚੇ ਨੇ। ਚਮਕੌਰ ਦੇ ਸਾਰੇ ਲੋਕ ਪਿੰਡ ਨੂੰ ਛੱਡ ਕੇ ਆਸੇ-ਪਾਸੇ ਦੇ ਪਿੰਡਾਂ ਵਿੱਚ ਜਾ ਵੜੇ, ਕਿਉਂ ਸਾਰਿਆਂ ਨੂੰ ਡਰ ਸੀ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਗੜ੍ਹੀ ਦੇ ਅੰਦਰ ਆ ਗਏ ਨੇ ਤੇ ਹੁਣ ਪਿੱਛਾ ਕਰਦੇ ਮੁਗਲ ਵੀ ਇੱਥੇ ਜ਼ਰੂਰ ਆਉਣਗੇ ਤੇ ਯੁੱਧ ਜ਼ਰੂਰ ਹੋਵੇਗਾ। ਅਸੀਂ ਕਿਉਂ ਆਪਣੇ ਪਰਿਵਾਰਾਂ ਨੂੰ ਮਰਾਉਂਦੇ ਹਾਂ? ਸਾਰੇ ਜਣੇ ਚਮਕੌਰ ਨੂੰ ਛੱਡ ਕੇ ਆਸ-ਪਾਸ ਦੇ ਪਿੰਡਾਂ ਵੱਲ ਚਲੇ ਗਏ ਨੇ। ਸਤਿਗੁਰਾਂ ਨੇ ਰਾਤ ਨੂੰ ਲੰਗਰ ਸਿੰਘਾਂ ਸਮੇਤ ਛਕਿਆ। ਸਾਰੇ ਸਿੰਘਾਂ ਨੂੰ ਮਹਾਰਾਜ ਜੀ ਨਾਮ ਜਪਣ ਦੀ ਆਗਿਆ ਕਰਦੇ, ਸਾਰਿਆਂ ਨੇ ਨਿਤਨੇਮ ਕੀਤਾ ਤੇ ਨਾਮ ਸਾਰੇ ਜਪਦੇ। ਪਤਾ ਸਾਰਿਆਂ ਨੂੰ ਹੈ, ਕੱਲ੍ਹ ਨੂੰ ਸ਼ਹੀਦੀਆਂ ਪ੍ਰਾਪਤ ਕਰਨੀਆਂ ਹਨ। ਇਹ ਸਿੰਘ ਉਹ ਨੇ ਜਿਹੜੇ ਸਤਿਗੁਰਾਂ ਤੋਂ ਜਾਨਾਂ ਵਾਰਨ ਵਾਸਤੇ ਹਮੇਸ਼ਾ ਤਤਪਰ ਰਹਿੰਦੇ ਨੇ। ਤੇ ਮਹਾਰਾਜ ਜੀ ਇਹੀ ਬਾਰ-ਬਾਰ ਆਖਦੇ ਵੀ ਇਹੋ ਜਿਹੇ ਸਿੰਘ ਵਾਰਨ ਵਾਸਤੇ ਨਹੀਂ ਹੁੰਦੇ, ਪਰ ਅਕਾਲ ਪੁਰਖ ਦਾ ਭਾਣਾ ਜੋ ਇਸੇ ਅੰਦਰ ਹੈ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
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 ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ। ਬੋਲਣਾ ਜੀ, ਸਤਿਨਾਮ ਸ੍ਰੀ ਵਾਹਿਗੁਰੂ। ਅੱਜ ਦੇ ਸ਼ਬਦ ਵਿੱਚ ਅੱਖਰ ਵੱਧ ਘੱਟ ਬੋਲਿਆ ਗਿਆ ਹੋਵੇ, ਸਤਿਗੁਰ ਜੀ ਬਖਸ਼ਣ ਯੋਗ ਹਨ, ਬਖਸ਼ ਲੈਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।